ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ Fashion-e-punjab ਤੇ। ਮੈਂ ਤੁਹਾਡੇ ਲਈ ਅੱਜ ਸੂਟ ਦੀ ਕਮੀਜ਼ ਦੀ ਕਟਿੰਗ ਦੀ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ, ਜੋ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਕਮੀਜ਼ ਦੀ ਕਟਿੰਗ ਕਰ ਸਕਦੇ ਆ। ਜਿੱਦਾਂ ਸਭ ਤੋਂ ਪਹਿਲਾਂ ਤੁਸੀਂ ਕਮੀਜ਼ ਦੇ ਤੀਰੇ ਦਾ ਨਿਸ਼ਾਨ ਲਾਉਣਾ ਆ, ਜਿਹੜਾ 6.5 ਇੰਚ ਮੈਂ ਰੱਖਿਆ ਹੋਇਆ ਹੈ ਤੇ 6.5 ਇੰਚ ਦਾ ਡਬਲ 13 ਇੰਚ ਹੋ ਗਿਆ, ਜੋ ਕਮੀਜ਼ ਦਾ ਤੀਰਾ ਆ। 7.5 ਇੰਚ ਤੇ ਮੋਢਾ ਲਾਇਆ ਆ। ਉਸ ਤੋਂ ਬਾਅਦ 21 ਇੰਚ ਤੇ ਛਾਤੀ ਦਾ ਨਿਸ਼ਾਨ ਲਾਇਆ ਆ। ਛਾਤੀ ਜਿੱਦਾਂ ਬ੍ਰੈਸਟ ਆ, ਉਹਦਾ ਨਿਸ਼ਾਨ ਲਾ ਲੈਣਾ। ਉਸ ਤੋਂ ਬਾਅਦ ਚਾਕ ਦਾ ਸਭ ਤੋਂ ਈਜ਼ੀ ਤਰੀਕਾ, ਜੇ ਤੁਸੀਂ ਮੋਢੇ ਤੋਂ ਨਾਪ ਕੇ, ਮੋਢੇ ਤੋਂ ਲੈ ਕੇ ਹਿੱਪ ਤੱਕ ਨਾਪੋਗੇ, ਸਭ ਤੋਂ ਈਜ਼ੀ ਵੇ ਨਾਲ, ਈਜ਼ੀ ਤਰੀਕੇ ਨਾਲ ਤੁਸੀਂ ਉਹ ਮਤਲਬ ਆਪਦੀ ਫਿਟਿੰਗ ਦੀ ਜਿਹੜੀ ਸਿਲਾਈ ਹੈ ਨਾ, ਉਹ ਕੱਢ ਸਕਦੇ ਆ। ਜੇ ਆਪਾਂ ਨੀਚੇ ਤੋਂ ਚਾਕ ਮਾਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਕਈ ਵਾਰ ਲੈਂਥ ਵੱਧ ਘੱਟ ਜਾਂਦੀ ਕਮੀਜ਼ ਦੀ, ਤਾਂ ਕਨਫਿਊਜ਼ਨ ਹੋ ਜਾਂਦੀ ਹੈ। ਉੱਪਰੋਂ 16 ਇੰਚ ਤੇ ਇਹਨਾਂ ਦੀ ਹਾਈਟ ਜ਼ਿਆਦਾ ਕਰਕੇ ਉੱਪਰੋਂ 16 ਇੰਚ ਤੇ ਕਮਰ ਦਾ ਨਿਸ਼ਾਨ ਲਾਇਆ। ਇਹਨਾਂ ਦੀ ਕਮਰ 19 ਇੰਚ ਹੈ, ਮੈਂ 18 ਇੰਚ 19 ਇੰਚ ਤੇ ਨਿਸ਼ਾਨ ਲਾਇਆ, ਪਲੋਈਆਂ ਦਾ ਮੇਜ਼ਰਮੈਂਟ ਵਿੱਚ ਰੱਖ ਕੇ। ਉਸ ਤੋਂ ਬਾਅਦ ਤੁਸੀਂ ਹਿੱਪ ਦਾ ਨਿਸ਼ਾਨ ਲਾ ਲੈਣਾ ਹੈ, ਜਿੰਨੀ ਤੁਹਾਡੀ ਹਿੱਪ ਉਹਦਾ ਹਾਫ ਕਰਕੇ। ਉਸ ਤੋਂ ਬਾਅਦ ਇਹਨਾਂ ਦੀ ਹਾਈਟ ਜ਼ਿਆਦਾ ਕਰਕੇ ਇਹਨਾਂ ਦੇ ਪਲੋਈਆਂ ਜਿਹੜੀਆਂ ਉਹ 12.5 ਤੋਂ ਸਟਾਰਟ ਹੁੰਦੀਆਂ ਤੇ 7 ਇੰਚ ਦੀ ਇਹਨਾਂ ਦੀ ਪਲੋਈ ਆ। ਜਿਹੜਾ ਪਲੋਈ ਦੀ ਲੈਂਥ ਹੈ ਉਹ 7 ਇੰਚ ਹੈ। ਜਿਹੜਾ ਉੱਪਰ ਵਾਲੀ ਪਲੋਈ ਦਾ, ਸਿੱਧੀ ਪਲੋਈ ਦਾ ਤੇ ਉੱਪਰ ਵਾਲੀ ਪਲੋਈ ਦਾ ਜਿਹੜੀ ਵਿੱਥ ਹੈ ਵਿੱਚ, ਉਹ 2.5 ਇੰਚ ਦੀ ਰੱਖੀ ਹੋਈ ਹੈ ਤੇ ਉੱਪਰ ਜਿਹੜੀ ਆਪਣੀ ਮੋਢੇ ਦੀ ਕਾਟ ਦੀ ਚੌਰਸ ਨਿਸ਼ਾਨੀ ਬਣਦੀ, ਉਹਦੇ ਵਿੱਚ ਉਹਨੂੰ ਮਿਲਾ ਦੇਣਾ ਆ। ਤੇ ਜਿਹੜੀ ਨੀਚੇ ਵਾਲੀ ਪਲੋਈ ਆ, ਉਹਨੂੰ 2 ਪੁਆਇੰਟ ਨੀਚੇ ਨੂੰ ਡਾਊਨ ਕਰਕੇ ਤੇ ਉਹਦੇ ਵਿੱਚ 2 ਇੰਚ ਦੀ ਲੈਂਥ ਦੀ ਜਿਹੜੀ ਵਿੱਚ ਸਪੇਸ ਹੈ ਦੋਨਾਂ ਦੀ, ਉਸ ਸਿੱਧੀ ਪਲੋਈ ਦੀ ਤੇ ਟੇਢੀ ਪਲੋਈ ਦੀ, ਉਹ 2 ਇੰਚ ਦੀ ਰੱਖਣੀ, ਉੱਪਰ ਵਾਲੀ ਦੀ 2.5 ਦੀ, ਨੀਚੇ ਵਾਲੀ ਦੀ 2 ਦੀ। ਜਿਹੜਾ ਕਮਰ ਦਾ ਨਿਸ਼ਾਨ ਉਹਦੇ ਵਿੱਚ ਦੀ ਉਹ ਨਿਸ਼ਾਨ ਲੰਘਾ ਕੇ ਈਜ਼ੀ ਤਰੀਕੇ ਨਾਲ ਤੇ ਬਹੁਤ ਸੋਹਣੀ ਸੌਖੀ ਫਿਟਿੰਗ ਆਏਗੀ। ਇਸ ਤੋਂ ਬਾਅਦ ਬੈਕ ਵਾਲੇ ਗਲੇ ਦੀ ਨਿਸ਼ਾਨੀ ਲਾਉਣੀ ਆ। ਜਿੰਨੇ ਵੀ ਆਪਣਾ ਗਲਾ ਆ, ਜਿੰਨਾ ਤਿਆਰ ਆ ਗਲਾ, ਉਨੀ ਹੀ ਨਿਸ਼ਾਨੀ ਲਾਉਣੀ ਆ। ਉਹ ਜਿੰਨਾ ਗਲਾ ਤਿਆਰ ਹੋਊਗਾ ਉਨਾ ਹੀ ਤਿਆਰ ਹੋ ਜਾਏਗਾ। ਇਹਨਾਂ ਦਾ ਗਲਾ ਆ 5.5 ਇੰਚ, ਮੈਂ 5.5 ਇੰਚ ਤੇ ਨਿਸ਼ਾਨੀ ਲਾਈ ਹੈ ਤੇ ਸਾਈਡ ਨੂੰ 2.5 ਇੰਚ, 5 ਇੰਚ। ਇਹ ਜ਼ਿਆਦਾ ਡੀਪ ਤੇ ਬਰੋਡ ਗਲਾ ਨਹੀਂ ਪਾਉਂਦੇ ਹੈਗੇ, ਇਸ ਕਰਕੇ। ਤੇ ਇਸ ਤੋਂ ਬਾਅਦ ਤੁਸੀਂ ਜਿਹੜੀਆਂ ਮੋਢੇ ਦੀ ਕਾਟ ਛਾਤੀ ਦੀ ਨਿਸ਼ਾਨ ਤੋਂ ਲੈ ਕੇ ਚਾਰੇ ਤਹਿਆਂ ਨੂੰ ਇਕੱਠੀਆਂ ਕੱਟ ਦੇਣਾ ਆ। ਫਿਰ ਤੁਸੀਂ ਇੰਚੀ ਟੇਪ ਦੇ ਨਾਲ 1 ਇੰਚ ਛੱਡ ਕੇ ਫਰੰਟ ਦੀ ਕਾਟ ਦੀ ਨਿਸ਼ਾਨੀ ਲਾ ਕੇ ਤੇ ਕਾਟ ਪਾ ਲੈਣੀ ਆ। ਉਸ ਨੂੰ ਤੁਸੀਂ ਮਾਰਕਰ ਦੇ ਨਾਲ ਮਿਲਾ ਕੇ ਵੀ ਕੱਟ ਸਕਦੇ ਹੋ। ਮੈਂ ਮਿਲਾ ਕੇ ਨਹੀਂ ਕੱਟੀ, ਮੈਂ ਉੱਦਾਂ ਹੀ ਕੱਟਦੀ ਹਾਂ। ਤੁਸੀਂ ਮਿਲਾ ਕੇ ਵੀ ਕੱਟ ਸਕਦੇ ਹੋ। ਜਿਹੜਾ ਸ਼ੁਰੂ ਤੋਂ ਲੈ ਕੇ ਮਤਲਬ ਜਿਹਨੂੰ ਕੁਛ ਵੀ ਨਹੀਂ ਆਉਂਦਾ, ਉਹ ਕੱਪੜੇ ਸਿੱਖਣਾ ਚਾਹੁੰਦਾ ਆ ਮੇਰੇ ਤੋਂ, ਮੈਂ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਵੀਡੀਓ ਪਾ ਪਾ ਕੇ ਕੱਪੜੇ ਸਿਖਾ ਸਕਦੀ ਹਾਂ। ਮੈਂ ਪਹਿਲਾਂ ਬਹੁਤ ਹੀ ਮਤਲਬ ਆਫਲਾਈਨ ਟ੍ਰੇਨਿੰਗ ਦਿੱਤੀ ਆ, ਹੁਣ ਮੈਂ ਔਨਲਾਈਨ ਆਪਣਾ ਪੇਜ ਬਣਾਇਆ ਆ ਤੇ ਹੌਲੀ ਹੌਲੀ ਮੈਂ ਤੁਹਾਨੂੰ ਵਧੀਆ ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਿਆ ਕਰਾਂਗੀ। ਇਸ ਤੋਂ ਬਾਅਦ ਤੁਸੀਂ ਫਰੰਟ ਦੀ ਕਾਟ ਪਾਉਣੀ ਆ। ਫਰੰਟ ਵਾਲੇ ਪੱਲੇ ਤੇ ਕਾਟ ਜ਼ਰੂਰ ਪਾਉਣੀ ਹੈ ਤਾਂ ਜੋ ਆਪਣਾ ਕਮੀਜ਼ ਆ ਜਿਹੜਾ ਉਹ ਪਿੱਛੇ ਨੂੰ ਨਾ ਜਾਵੇ।
ਠੀਕ ਹੈ। ਤੇ ਪਿੱਛੇ ਵਾਲਾ ਗਲਾ ਤੁਸੀਂ ਕੱਟ ਦੇਣਾ, ਫਰੰਟ ਵਾਲੇ ਤੇ ਤੁਸੀਂ ਕੱਟ ਲਾ ਲੈਣਾ ਸੈਂਟਰ 'ਚ, ਤਾਂ ਜੋ ਆਪਣਾ ਗਲਾ ਹੈ ਜਿਹੜਾ ਉਹ ਸਿੱਧਾ ਲੱਗ ਜਾਵੇ, ਜਿਹੜਾ ਆਪਾਂ ਬੁਕਰਮ ਤੇ ਜੋੜ ਕੇ ਲਾਉਣਾ ਆ। ਪਿਛਲੇ ਵਾਲਾ ਗਲਾ ਤੁਸੀਂ ਨਿਸ਼ਾਨੀ ਲਾ ਕੇ ਵੀ ਗੋਲ ਕੱਟ ਸਕਦੇ ਆ, ਉੱਦਾਂ ਵੀ ਤੁਸੀਂ ਗੋਲ ਕੱਟ ਸਕਦੇ ਆ ਨਾ, ਜਿਹਨੂੰ ਮਤਲਬ ਨਿਸ਼ਾਨੀ ਲਾ ਕੇ ਈਜ਼ੀ ਤਰੀਕੇ ਨਾਲ ਕੱਟਿਆ ਜਾਂਦਾ ਆ, ਤੁਸੀਂ ਨਿਸ਼ਾਨੀ ਲਾ ਕੇ ਵੀ ਕੱਟ ਸਕਦੇ ਆ। ਇਸ ਤੋਂ ਬਾਅਦ ਜੋ ਵੀ ਨਿਸ਼ਾਨ ਆ ਆਪਣੇ ਫਿਟਿੰਗ ਦੇ ਜਾਂ ਪਲੋਈਆਂ ਦੇ, ਉਹਨਾਂ ਨੂੰ ਤੁਸੀਂ ਨੀਚੇ ਸੂਈ ਦੇ ਨਾਲ ਕੱਢ ਲੈਣਾ ਆ। ਇਹ ਜਿਹੜਾ ਮੈਂ ਪੈਨ ਯੂਜ਼ ਕੀਤਾ ਹੈ, ਉਹ ਮੈਂ ਦੂਸਰਾ ਕੀਤਾ ਜਿਹੜਾ ਪ੍ਰੈਸ ਦੇ ਨਾਲ ਰਿਮੂਵ ਹੋ ਜਾਂਦਾ ਆ ਨਾ, ਉਹ ਵਾਲਾ ਪੈਨ ਯੂਜ਼ ਕੀਤਾ ਆ। ਮਾਰਕਰ ਵੀ ਯੂਜ਼ ਕੀਤਾ ਹੈ, ਪੈਨ ਜਿਹੜਾ ਕੀਤਾ ਹੈ ਉਹ ਵਾਲਾ ਯੂਜ਼ ਕੀਤਾ, ਉਹ ਤੁਸੀਂ ਯੂਜ਼ ਕਰ ਸਕਦੇ ਆ, ਤਾਂ ਜੋ ਜਦੋਂ ਆਪਾਂ ਪ੍ਰੈਸ ਮਾਰਾਂਗੇ ਤੇ ਉਹ ਈਜ਼ੀ ਤਰੀਕੇ ਨਾਲ ਆਪਣੇ ਤੋਂ ਸੌਖੇ ਜਿਹੇ ਤਰੀਕੇ ਨਾਲ ਮਿਟ ਜਾਵੇ। ਜਿੱਥੇ ਪਲੋਈਆਂ ਦਾ ਨਿਸ਼ਾਨ ਆ ਉੱਥੇ ਤੁਸੀਂ ਟੱਕ ਲਾ ਲੈਣਾ, ਜਿੱਥੇ ਹਿੱਪ ਦਾ ਨਿਸ਼ਾਨ ਆ ਉੱਥੇ ਤੁਸੀਂ ਟੱਕ ਲਾ ਲੈਣਾ, ਉੱਥੇ ਤੁਸੀਂ ਫਿਟਿੰਗ ਲਿਖ ਲੈਣੀ ਹੈ 21, ਮੈਂ ਲਿਖੀ ਹੈ 21, 19, 23, ਜਿੰਨੀ ਉਹਨਾਂ ਦੀ ਹਿੱਪ ਆ। ਮੈਂ ਗਲਾ ਪਹਿਲਾਂ ਜੋੜ ਕੇ ਰੱਖ ਲਿਆ ਸੀ ਨਾ, ਕਮੀਜ਼ ਦੀਆਂ ਕਾਟਾਂ ਮੈਂ ਬਾਅਦ ਵਿੱਚ ਪਾਈਆਂ ਆ। ਬਾਂਹ ਦੀ ਕਾਟ ਵੀ ਮੈਂ ਪਾ ਕੇ ਰੱਖ ਲਈ ਸੀ ਜਿੰਨੀ ਲੈਂਥ ਆ। ਆਹ ਫਰੰਟ ਦੀ ਕਾਟ ਆ, ਆਹ ਉਹਨਾਂ ਦੀ ਲੈਂਥ ਆ। ਆਹ ਇੱਥੇ ਜਿੰਨਾ ਮੈਂ ਫੋਲਡ ਕਰਨਾ, ਪਾਈਪਿੰਗ ਲਾਉਣੀ ਹੈ, ਇਹ ਉਹਦੀ ਆ ਨਿਸ਼ਾਨੀ ਲਾਈ ਹੋਈ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਕਮੀਜ਼ ਦੀ ਕਟਿੰਗ ਕਰ ਸਕਦੇ ਹੋ। ਧੰਨਵਾਦ, ਤੁਸੀਂ ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਮੇਰੀ ਸਪੋਰਟ ਕਰਿਓ। ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ।